ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਕਈ ਵੀਰਾਂ ਦੇ ਕਮੈਂਟ ਆਉਂਦੇ ਨੇ ਜਾਂ ਫੋਨ ਆਉਂਦੇ ਨੇ ਵੀ ਸਾਡਾ ਟਰੈਕਟਰ ਕਾਲਾ ਧੂੰਆਂ ਦਿਖਾਉਂਦਾ ਗਾ ਜੀ। ਅੱਜ ਦੀ ਵੀਡੀਓ 'ਚ ਆਪਾਂ ਦੱਸਦੇ ਹਾਂ ਤੁਹਾਨੂੰ ਵੀ ਜੇ ਟਰੈਕਟਰ ਤੁਹਾਡਾ ਕਾਲਾ ਧੂੰਆਂ ਦਿਖਾਉਂਦਾ ਗਾ ਤਾਂ ਉਹਦੇ ਕੀ ਕੀ ਕਾਰਨ ਹੋ ਸਕਦੇ ਨੇ। ਜਿਨ੍ਹਾਂ 'ਚੋਂ ਇੱਕ ਕਾਰਨ ਤਾਂ ਬਹੁਤ ਸਾਰੇ ਨੇ ਜੀ, ਆਪਾਂ ਤੁਹਾਨੂੰ ਤਿੰਨ ਚਾਰ ਮੇਨ ਜੇ ਕਾਰਨ ਦੱਸਾਂਗੇ ਵੀ ਤੁਹਾਡਾ ਟਰੈਕਟਰ ਕਾਲਾ ਧੂੰਆਂ ਦਿਖਾ ਸਕਦਾ ਉਹਨਾਂ ਕਾਰਨਾਂ ਕਰਕੇ। ਜਿਨ੍ਹਾਂ 'ਚੋਂ ਪਹਿਲਾ ਕਾਰਨ ਤਾਂ ਜੀ ਡੀਜ਼ਲ ਪੰਪ ਹੈਗਾ। ਇੱਕ ਆਪਾਂ ਤੁਹਾਨੂੰ ਡੀਜ਼ਲ ਪੰਪ ਦਿਖਾ ਦੇਣਾ ਨੇੜੇ ਹੋ ਕੇ। ਆਹ ਡੀਜ਼ਲ ਪੰਪ ਦੇਖ ਸਕਦੇ ਹੋ ਤੁਸੀਂ। ਇਹ ਡੀਜ਼ਲ ਪੰਪ, ਜੇਕਰ ਇਹ ਟਰੈਕਟਰ ਦਾ ਡੀਜ਼ਲ ਪੰਪ ਖਰਾਬ ਹੋਵੇ ਤਾਂ ਇਹ ਬਹੁਤ ਜ਼ਿਆਦਾ ਤੇਲ ਭੇਜ ਸਕਦਾ ਗਾ ਜੀ ਪਿਸਟਨਾਂ ਤੇ, ਉਹਦੇ ਕਰਕੇ ਵੀ ਟਰੈਕਟਰ ਕਾਲਾ ਧੂੰਆਂ ਦਿਖਾਉਣ ਲੱਗ ਜਾਂਦਾ। ਤੇ ਦੂਜੀ ਗੱਲ ਕਰਦੇ ਹਾਂ ਆਪਾਂ ਨਿਊਜ਼ਲਾਂ ਦੀ। ਜੇਕਰ ਨਿਊਜ਼ਲਾਂ ਖਰਾਬ ਹੋਣ ਤਾਂ ਇਹ ਚੰਗੀ ਤਰ੍ਹਾਂ ਸਪਰੇਅ ਨਹੀਂ ਕਰ ਸਕਦੀਆਂ ਡੀਜ਼ਲ ਨੂੰ ਪਿਸਟਨਾਂ ਤੇ, ਉਹਦੇ ਕਰਕੇ ਵੀ ਟਰੈਕਟਰ ਕਾਲਾ ਧੂੰਆਂ ਦਿਖਾ ਸਕਦਾ ਹੈਗਾ ਜੀ। ਚੋਂ ਇੱਕ ਕਾਰਨ ਆ ਜੀ ਆਪਣਾ ਏਅਰ ਫਿਲਟਰ। ਜੇ ਏਅਰ ਫਿਲਟਰ ਜਾਮ ਆ ਜਾਂ ਗੰਦਾ ਗਾ ਤਾਂ ਉਹ ਵੀ ਇੰਜਣ ਵਿੱਚ ਹਵਾ ਦੇ ਪ੍ਰਭਾਵ ਨੂੰ ਘਟਾ ਦਿੰਦਾ ਗਾ ਜੀ, ਤੇ ਉਹਦੇ ਕਰਕੇ ਪਿਸਟਨਾਂ ਤੇ ਚੰਗੀ ਤਰ੍ਹਾਂ ਅੱਗ ਨਹੀਂ ਮੱਚਦੀ ਤੇ ਆਪਣਾ ਟਰੈਕਟਰ ਕਾਲਾ ਧੂੰਆਂ ਦਿਖਾ ਸਕਦਾ ਗਾ ਜੀ।